ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦੀਪਮਾਲਾ ਤੇ ਆਤੀਸ਼ਬਾਜੀ ਕੀਤੀ ਗਈ ਜਿਸ ਦਾ ਅਲੋਕਿਕ ਨਜ਼ਾਰਾ ਵੇਖਣ ਨੂੰ ਮਿਲਿਆ ਇਸ ਅਲੋਕਿਕ ਦ੍ਰਿਸ਼ ਨੂੰ ਵੇਖਣ ਦੇ ਲਈ ਦੇਸ਼ ਵਿਦੇਸ਼ ਤੋਂ ਸੰਤਾ ਪਹੁੰਚੀਆਂ ਜਿਨ੍ਹਾਂ ਨੇ ਅੱਜ ਦੇ ਖਾਸ ਪੁਰਬ ਮੌਕੇ ਗੁਰੂ ਘਰ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕੀਤਾ ਗੁਰੂ ਕਰਨਤ ਮस्तक ਹੋਣ ਆਇਆ ਸੰਗਤਾਂ ਆਪਣੇ ਆਪ ਨੂੰ ਵਡਪਾਗਾ ਮਹਿਸੂਸ ਕਰ ਰਹੀਆਂ ਸਨ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਰਸ਼ਪਾਲ ਸਿੰਘ ਆ ਕਿਥੋਂ ਆਏ ਜੀ ਮੈਂ ਚਾਰਖੰਡ ਤੋਂ ਆਇਆ ਹਾਂ ਅੱਜ ਗੁਰੂ ਗੋਬਿੰਦ ਸਿੰਘ ਜੀ ਨੇ ਪ੍ਰਕਾਸ਼ ਉత్సਵ ਤੇ ਮੌਕਾ ਮਿਲਿਆ ਜਿੱਥੇ ਨਤਮਸਤਕ ਹੁੰਦਾ ਲੋਕਿਕ ਦ੍ਰਿਸ਼ਕ ਵਿੱਚ ਦੇਖਣ ਨੂੰ ਮਿਲਿਆ ਬਹੁਤ ਹੀ ਸੋਹਣਾ ਅਲੌਕਿਕ ਦ੍ਰਿਸ਼ਟੀਗਾਰ ਜੋ ਜੇ ਚੀਜ਼ ਜੋ ਚੀਜ਼ ਨਹੀਂ ਸੋਚੀ ਸੀ ਉਹ ਵੀ ਵੇਖਣ ਨੂੰ ਮਿਲੀ ਬਹੁਤ ਹੀ ਚੰਗਾ ਲੱਗਿਆ ਆ ਕੇ ਐਕਸੈਪਟ ਨਹੀਂ ਕੀਤਾ ਸੀ ਐਸਾ ਵੀ ਦ੍ਰਿਸ਼ ਵੇਖਾਂਗੇ ਪਰ ਤਾਂ ਗੁਰੂ ਰਾਮਦਾਸ ਦੀ ਬੜੀ ਕਿਰਪਾ ਹੋਈ ਆ ਬਹੁਤ ਹੀ ਬਹੁਤ ਹੀ ਜ਼ਿਆਦਾ ਕਿਰਪਾ ਹੋਈ ਜੋ ਸਾਨੂੰ ਆ ਦ੍ਰਿਸ਼ ਦੇਖਣ ਨੂੰ ਮਿਲਿਆ ਔਰ ਅਸੀਂ ਬਹੁਤ ਜੀਦਾ ਮੈਂ ਤੁਹਾਨੂੰ ਬਿਆਨ ਵੀ ਨਹੀਂ ਕਰ ਸਕਦਾ ਇਸ ਤਰ੍ਹਾਂ ਲੱਗ ਰਿਹਾ ਐਕਸਪਟ ਟੈਲੀਵਿਜ਼ਨ ਤੇ ਦੇਖਦੇ ਹੋ ਜੋ ਹਮ ਆਖੀ ਹਾਂਜੀ ਆਖੀ ਦੇਖ ਕੇ ਤੇ ਇੱਕ ਅਲੱਗ ਹੀ ਆ ਜੋ ਮਹਿਸੂਸ ਆ ਜੋ ਚੀਜ਼ ਨੂੰ ਸੀ ਐਕਸਪਟ ਮਨੇ ਤੁਹਾਨੂੰ ਦੱਸ ਨਹੀਂ ਸਕਦੇ ਇਸ ਤਰ੍ਹਾਂ ਪਰ ਬਹੁਤ ਹੀ ਚੰਗਾ ਲੱਗਿਆ ਮੀਆਂ ਭਰ ਦੇ ਵਿੱਚ ਇਹੋ ਜਿਹੇ ਲੋਕੀ ਗ੍ਰਿਸ਼ ਕਿਤੇ ਦੇਖਣ ਨੂੰ ਨਹੀਂ ਨਹੀਂ ਕਦੀ ਨਹੀਂ ਕਦੀ ਨਹੀਂ ਸੋਚਿਆ ਨਹੀਂ ਕਦੀ ਵੀ ਨਹੀਂ ਮਿਲ ਸਕਦਾ ਵੀ ਨਹੀਂ ਕਦੀ ਲੱਗਦਾ ਜੀ ਸਰਬੰਸਦਾਨੀ ਗੁਰੂ ਸਰਬੰਦ ਗੁਰਗੋਬ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜੇ ਦੇ ਬਹੁਤ ਹੀ ਸੋਹਣਾ ਦ੍ਰਿਸ਼ ਰਿਹਾ ਹੈ ਧੰਨ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਦੇਖਣ ਨੂੰ ਵੀ ਮਿਲਿਆ ਬਹੁਤ ਹੀ ਚੰਗਾ ਲੱਗਿਆ ਗੁਰਪਰਵ ਮੌਕੇ ਸੋ ਮਹਾਰਾਜ ਦੇ ਦਰਸ਼ਨ ਕਰਨ ਬਹੁਤ ਸੋਹਣਾ ਪ੍ਰੋਗਰਾਮ ਸਗਾ ਅਤਵਾਜੀ ਬਹੁਤ ਸੋਹਣੀ ਸੀਗੀ ਬਾਕੀ ਸੰਗਤ ਜਿਹੜੀ ਆ ਉਹ ਪਰ ਮਹੰਗਾਰਾ ਹੈਗਾ ਸਾਰੇ ਜਾਣੇ ਜਿਹੜੇ ਆ ਉਹ ਜਰੂਰ ਦਰਸ਼ਨ ਕਰਨ ਆਇਆ ਕਰੋ ਇਸ ਮੌਕੇ ਨਾਲੇ ਤਾਂ ਚਲੋ ਪਿੰਡਾਂ ਚ ਢੇੜਾ ਵੱਜ ਜਾਂਦਾ ਤੇ ਨਾਲੇ ਮਹਾਰਾਜ ਦੇ ਦਰਸ਼ਨ ਹੋ ਜਾਂਦੇ ਅੱਜ ਕਿੰਨੇ ਸਾਲਾਂ ਬਾਅਦ ਸਬਬ ਬਣੇ ਜਿੱਥੇ ਮੱਥਾ ਟੇਕਨ ਦਾ ਅਸੀਂ ਬਾਬਾ ਜੀ ਦੀ ਮਿਹਰ ਦੇ ਨਾਲ ਹਰ ਇੱਕ ਸਾਲ ਹੀ ਆ ਜੀ ਜੀ ਹਰ ਇੱਕ ਸਾਲ ਬਾਈ ਦੇਖ ਕੇ ਦੀਵਾਲਾ ਦੇਖ ਕੇ ਕਿਸ ਤਰ੍ਹਾਂ ਲੱਗਦਾ ਬਹੁਤ ਸੋਹਣਾ ਜੀ ਬਹੁਤ ਸੋਹਣਾ ਆਨੰਦਮਈ ਮਾਹੌਲ ਸੀ ਬਹੁਤ ਵਧੀਆ ਸਰੀ ਤੋ ਹਰ ਸਾਲ ਆਉਂਦੇ ਹੋ ਜੀ ਹਾਂਜੀ ਸਰੀ ਤੋ ਹਰ ਸਾਲ ਆਉਂਦੇ ਆ ਤੇ ਕਾਫੀ ਸੰਗਤਾਂ ਨੇ ਜੋ ਸ਼ਹਿਰ ਦੇ ਵਿੱਚ ਰਹਿ ਕੇ ਵੀ ਨਤਮਸਤਕ ਨਹੀਂ ਹੋਉਂਦੀ ਉਹਨਾਂ ਨੂੰ ਕੀ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਹੈ ਦੇਖੋ ਜੀ ਇਹ ਤਾਂ ਮਹਾਰਾਜ ਦਾ ਸਰੂਪ ਆ ਬਾਕੀ ਮਹਾਰਾਜ ਤੇ ਬਗੈਰ ਤਾਂ ਕੁਝ ਵੀ ਨਹੀਂ ਹੁੰਦਾ ਵੀ ਆਉਣਾ ਚਾਹੀਦਾ ਜਦੋਂ ਰੱਬ ਨੇ ਆਪਾਂ ਨੂੰ ਇਸ ਕੌਮ ਦੇ ਲਈ ਆਪਾਂ ਜਨਮੇ ਆ ਤੇ ਇੱਥੇ ਆਉਣਾ ਜ਼ਰੂਰ ਚਾਹੀਦਾ ਤੇ ਆਪਣੇ ਜੜਾ ਨਾਲ ਜੁੜੇ ਰਹਿਣਾ ਚਾਹੀਦਾ ਬੱਚਿਆਂ ਨੂੰ ਵੀ ਲੈ ਕੇ ਆਉਣਾ ਚਾਹੀਦਾ ਪਰਿਵਾਰ ਨੂੰ ਲੈ ਕੇ ਆਣਾ ਚਾਹੀਦਾ ਲੱਗਦਾ ਕਿ ਸਰਬੰਸਦਾਨੀ ਨੇ ਗੁਰਗੋਬਿੰਦ ਸਿੰਘ ਜੀ ਉਹਨਾਂ ਦੇ ਜਿਹੜੇ ਬੱਚੇ ਤੇ ਹਸਪੀਟ ਤੇ ਉਹਨਾਂ ਦੇ ਕਰਕੇ ਇੱਥੇ ਸਾਰਿਆਂ ਨੂੰ ਆਉਣਾ ਚਾਹੀਦਾ ਮੇਰੇ ਸਾਬਾ ਨਾਲ ਇਤਿਹਾਸ ਵੀ ਨਾਲੇ ਬੱਚਿਆਂ ਨੂੰ ਪਤਾ ਲੱਗਦਾ ਆਪਣਾ ਕੀ ਆ ਕਹਿਣਾ ਕੀ ਆ ਕਿ ਸੰਗਤਾਂ ਦੇ ਵਿੱਚ ਹਰ ਦਿਹਾੜੇ ਉੱਤੇ ਬਹੁਤ ਹੀ ਖੁਸ਼ ਮਾਹੌਲ ਵਧੀਆ ਖੁੱਲਾ ਮਾਹੌਲ ਮਿਲਦਾ ਵਾ ਭਾਈਚਾਰਾ ਹੈਗਾ ਵਾ ਕੋਈ ਇੱਥੇ ਜਾਤ ਪਾਤ ਦਾ ਕੋਈ ਇਹੋ ਜਿਹਾ ਨਹੀਂ ਜੀ ਰਹਿ ਜਾਂਦੀ ਜਦੋਂ ਇਹੋ ਜਿਹਾ ਸਾਡੇ ਇਤਿਹਾਸਿਕ ਦਿਹਾੜੇ ਜਾਂਦੇ ਹੈਗੇ ਨੇ ਅੱਜ ਉਹ ਗੁਰੂ ਗੋਬਿੰਦ ਸਿੰਘ ਦਾ ਇਤਿਹਾਸਿਕ ਦਿਹਾੜਾ ਹੈਗਾ ਸੀ ਤੇ ਅੱਛਾ ਮਾਹੌਲ ਸੀ ਬੜਾ ਵਧੀਆ ਤੇ ਅਸੀਂ ਤੇ ਇਹੋ ਕਵਾਂਗੇ ਕਿ ਹਰ ਕਿਸੇ ਦੀ ਖੁਸ਼ੀ ਹਰ ਕਿਸ ਨੂੰ ਖੁਸ਼ੀ ਮਾਹੌਲ ਵਧੀਆ ਮਿਲੇ ਸਰਬੱਤ ਦਾ ਭਲਾ ਹੋਵੇ ਜਿਹਦੇ ਵਿੱਚ ਹਰ ਕਿਸ ਨੂੰ ਆਪੋ ਆਪਣੇ ਘਰਾਂ ਦੇ ਵਿੱਚ ਵਧੀਆ ਛੇਤਾਂਗ ਦੀ ਦੀਪਮਾਲਾ ਦਾ ਲੋਕਿਕ ਦੇਸ਼ ਕਿਵੇਂ ਦੇਖਣ ਨੂੰ ਮਿਲਿਆ ਜੀ ਦ੍ਰਿਸ਼ ਸਰ ਲੋਕਿਕ ਹੁੰਦਾ ਤੇ ਅਮਰਸਾ ਦਾ ਨਜ਼ਾਰਾ ਵੱਖਰਾ ਹੈਗਾ ਜਿਹਨੂੰ ਆਪਾਂ ساری ਦੁਨੀਆ ਗੰਦੀ ਦਰ ਰੋਟੀਗੜੀ ਦੀਵਾਲੀ ਅਮਰਸਾ ਦੀ ਇਹਦੇ ਵਿੱਚ ਨਜ਼ਾਰਾ ਹੀ ਵੱਖਰਾ ਹੁੰਦਾ ਕਹਿ ਸਕਦੇ ਗੁਰੂ ਨਗਰੀ ਵਰਗਾ ਦ੍ਰਿਸ਼ ਹੋਰ ਕਿਤੇ ਵੀ ਨਹੀਂ ਦੇਖਦਾ ਨਹੀਂ ਮਿਲਦਾ ਜੀ ਸਰ ਨਹੀਂ ਮਿਲਦਾ ਇਹ ਜੂ ਆਪਣੇ ਸਾ ਅਸੀਂ ਇਹ ਨਹੀਂ ਕਹਿੰਦੀ ਕਿ ਅਮਰਸਾ ਦੇ ਹੈਗੇ ਤੁਸੀਂ ਇਹ ਚੀਜ਼ ਤੁਹਾਨੂੰ ਕਿੱਥੇ ਹੋਰ ਮਿਲਲੀ ਨਹੀਂ ਹੈਗੇ ਜੋ अलग-अलग चेहरे, ਸੋਹਣੇ ਚਿਹਰੇ, ਧਾੜੇ-ਧੂੜੇ ਖੁੱਲੇ। ਇਹ ਸਭ ਤਾਂ ਜ਼ਿਆਦਾਤਰ ਇੱਥੇ ਅੰਮ੍ਰਿਤਸਰ 'ਚ ਲੱਗਦਾ ਜਿਵੇਂ ਵਿਦੇਸ਼ਾਂ-ਵਿਦੇਸ਼ਾਂ ਦੇ ਵਿੱਚ ਬੈਠ ਕੇ ਸਕਰੀਨਾਂ 'ਤੇ ਦੇਖਦੇ ਨੇ ਤੇ ਇੱਥੇ ਨਤਮਸਤਕ ਹੋ ਕੇ ਦੇਖਣ ਦਾ ਅਲੱਗ ਉਹ ਤਾਂ ਉਹ ਚੀਜ਼ ਦੇਖੋ ਜਿਹੜੇ ਇੱਥੇ ਖਲੋਤੇ ਆ ਉਹ ਤਾਂ ਨਜ਼ਾਰਾ ਹੀ ਵੱਖਰਾ ਹੁੰਦਾ ਵਾ। ਕਿ ਜਦ ਬਿਲਕੁਲ ਰੂਬ-ਰੂਬ ਆਪਾਂ ਮਾਲਕ ਦੇ ਸਾਹਮਣੇ ਖਲੋਤੇ ਆ, ਉਹਨਾਂ ਦੇ ਘਰ ਖਲੋਤੇ ਆ। ਕਿ ਜਦ ਟੈਲੀਵਿਜ਼ਨ 'ਤੇ ਵੇਖਣਾ ਉਹ ਫਿਰ ਬੜਾ 100% ਨਹੀਂ ਕਹਾਂਗਾ ਇੱਥੇ ਆ ਕੇ ਹੀ ਮਜ਼ਾ ਆ ਵਾ ਸਾਰਾ।